ਵਾਹਿਗੁਰੂ ਸਤਿ
ਵਾਹਿਗੁਰੂ ਜੀ। ਪ੍ਰਭਾਤ ਫੇਰੀ ਦਾ ਅੱਜ ਆਖ਼ਰੀ ਦਿਨ ਜੀ। ਬਾਬੇ ਨਾਨਕ ਦੀ ਕਿਰਪਾ ਹੋਈ ਹੈ, ਸੰਗਤ ਸਵੇਰੇ 4 ਵਜੇ ਆ ਕੇ, 4 ਵਜੇ ਤੋਂ ਪਹਿਲਾਂ ਹੀ ਆ ਕੇ ਖੜ੍ਹ ਜਾਂਦੀ ਹੈ ਗੁਰੂ ਘਰ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਇੰਨੀ ਦਲੇਰੀ ਨਾਲ ਉੱਠਦੀਆਂ ਨੇ ਤੜਕੇ ਅੰਮ੍ਰਿਤ ਵੇਲੇ। ਸਾਡੇ ਸਤਿਕਾਰਯੋਗ ਜੋਬਨ ਸਿੰਘ ਸੋਢਾ ਜੀ, ਇਹ ਵੀ ਪਹੁੰਚ ਚੁੱਕੇ ਨੇ, ਇਹਨਾਂ ਦਾ ਵੀ ਧੰਨਵਾਦ। ਸਪੈਸ਼ਲ ਪ੍ਰਭਾਤ ਫੇਰੀ ਵਾਸਤੇ ਇੱਕ ਦਿਨ ਪਹਿਲਾਂ ਹੀ ਆ ਗਏ ਉੱਥੋਂ।
ਕੰਮ ਆਉਣਾ, ਉਹੀ ਤੈਨੂੰ ਪਾਰ ਲਾਊਗਾ। ਅੰਤ ਵੇਲੇ ਨਾ ਕਿਸੇ ਕੰਮ ਆਉਣਾ, ਉਹੀ ਤੈਨੂੰ ਪਾਰ ਲਾਊਗਾ। ਅੰਤ ਵੇਲੇ ਨਾ ਕਿਸੇ ਕੰਮ ਆਉਣਾ, ਉਹੀ ਤੈਨੂੰ ਪਾਰ ਲਾਊਗਾ। ਅੰਤ ਵੇਲੇ ਨਾ ਕਿਸੇ ਕੰਮ ਆਉਣਾ, ਉਹੀ ਤੈਨੂੰ ਪਾਰ ਲਾਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਬੋਲ ਕੇ ਨਹਾਉਣ ਵਾਲਿਆ, ਤੇਰੇ ਮਨ ਦੀ ਮੈਲ ਨਾ ਜਾਵੇ, ਤੀਰਥਾਂ ਤੇ ਨਹਾਉਣ ਵਾਲਿਆ, ਤੇਰੇ ਮਨ ਦੀ ਮੈਲ ਨਾ ਜਾਵੇ, ਤੀਰਥਾਂ ਤੇ ਨਹਾਉਣ ਵਾਲਿਆ। ਤੇਰੇ ਮਨ ਦੀ ਮੈਲ ਨਾ ਜਾਵੇ, ਤੀਰਥਾਂ ਤੇ ਨਹਾਉਣ ਵਾਲਿਆ। ਤੇਰੇ ਮਨ ਦੀ ਮੈਲ ਨਾ ਜਾਵੇ, ਤੀਰਥਾਂ ਤੇ ਨਹਾਉਣ ਵਾਲਿਆ। ਤੇਰੇ ਮਨ ਦੀ ਮੈਲ ਨਾ ਜਾਵੇ, ਤੀਰਥ ਦੇ ਸਪਨ ਦਾ ਨਾਮ ਦੇ ਸਪਨ ਨੂੰ ਜਾਲ ਵਾਲਿਆ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਆਏ ਤੇਰੇ ਦਰ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਰਤਾਈਂ ਵੀਰੇ, ਹੈਲੋ ਏਕਮ, ਆ ਵਰਤਾਓ ਕੇਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭਾਤ ਫੇਰੀ ਦੀ ਸੰਗਤ ਪਹੁੰਚੀ ਹੈ ਜੀ ਕੈਪਟਨ ਲਾਭ ਸਿੰਘ ਧਾਲੀਵਾਲ ਉਹਨਾਂ ਦੇ ਗ੍ਰਹਿ ਵਿਖੇ। ਪਰਿਵਾਰਕ ਮੈਂਬਰਾਂ ਵੱਲੋਂ ਪ੍ਰਭਾਤ ਫੇਰੀ ਸੰਗਤ ਦੇ ਲਈ ਕੇਲਿਆਂ ਦਾ ਲੰਗਰ ਲਾਇਆ ਗਿਆ ਹੈ। ਬਹੁਤ ਬਹੁਤ ਧੰਨਵਾਦ ਪਰਿਵਾਰਕ ਮੈਂਬਰਾਂ ਦਾ। ਪ੍ਰਮਾਤਮਾ ਵਾਹਿਗੁਰੂ ਮਿਹਰਾਂ ਭਰਿਆ ਹੱਥ ਰੱਖਣ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੰਦਰੁਸਤੀਆਂ ਬਖਸ਼ਣ ਪਰਿਵਾਰਕ ਮੈਂਬਰਾਂ ਨੂੰ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ਣ। ਕੈਪਟਨ ਲਾਭ ਸਿੰਘ ਧਾਲੀਵਾਲ ਸਮੂਹ ਪਰਿਵਾਰਕ ਮੈਂਬਰਾਂ ਵੱਲੋਂ ਪ੍ਰਭਾਤ ਫੇਰੀ ਸੰਗਤ ਦੇ ਲਈ ਕੇਲਿਆਂ ਦਾ ਲੰਗਰ ਲਾਇਆ ਗਿਆ। ਬਹੁਤ ਬਹੁਤ ਧੰਨਵਾਦ। ਅਤੇ ਨਾਲ ਹੀ ਜੋ ਆਪਣੇ ਭਾਈ ਕਨ੍ਹਈਆ ਜੀ ਯੁਵਕ ਸੇਵਾਵਾਂ ਕਲੱਬ ਹੈ, ਉਸ ਵਾਸਤੇ 500 ਰੁਪਈਆ ਇਸ ਪਰਿਵਾਰ ਵੱਲੋਂ ਦਾਨ ਦਿੱਤਾ ਗਿਆ ਹੈ। ਉਸ ਲਈ ਵੀ ਬਹੁਤ ਬਹੁਤ ਧੰਨਵਾਦ। ਬਾਬਾ ਨਾਨਕ ਮਿਹਰਾਂ ਭਰੇ ਹੱਥ ਰੱਖਣ ਜੀ ਸਾਰਿਆਂ ਤੇ। ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ। ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ। ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ। ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ। ਪਰਉਪਕਾਰੀ ਆਏ।
ਪਰਉਪਕਾਰੀ ਆਏ ਤੇਰੇ ਦਰ ਪਰਉਪਕਾਰੀ ਆਏ। ਪਰਉਪਕਾਰੀ ਆਏ ਤੇਰੇ ਦਰ ਪਰਉਪਕਾਰੀ ਆਏ।
ਪਰਉਪਕਾਰੀ ਆਏ ਤੇਰੇ ਦਰ ਪਰਉਪਕਾਰੀ ਆਏ। ਪਰਉਪਕਾਰੀ ਆਏ ਤੇਰੇ ਦਰ ਪਰਉਪਕਾਰੀ ਆਏ।
ਪਰਉਪਕਾਰੀ ਆਏ ਤੇਰੇ ਦਰ ਪਰਉਪਕਾਰੀ ਆਏ। ਪਰਉਪਕਾਰੀ ਆਏ ਤੇਰੇ ਦਰ ਪਰਉਪਕਾਰੀ ਆਏ।
ਪਰਉਪਕਾਰੀ ਆਏ ਤੇਰੇ ਦਰ ਪਰਉਪਕਾਰੀ ਆਏ। ਪਰਉਪਕਾਰੀ ਆਏ ਤੇਰੇ ਦਰ ਪਰਉਪਕਾਰੀ ਆਏ।
ਪਰਉਪਕਾਰੀ ਆਏ ਤੇਰੇ ਦਰ ਪਰਉਪਕਾਰੀ ਆਏ। ਪਰਉਪਕਾਰੀ ਆਏ ਤੇਰੇ ਦਰ ਪਰਉਪਕਾਰੀ ਆਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੀਧਾ ਝਾਕ। ਲਾ ਸ਼ਬਦ ਹੋ, ਗਰਮ ਹੋ ਜਾਨੂ ਆਪਣੇ ਭਰਾ ਦੇ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭਾਤ ਫੇਰੀ ਸੰਗਤ ਪਹੁੰਚੀ ਹੈ ਜੀ ਕਾਕੂ ਖਾਂ ਉਹਨਾਂ ਦੇ ਗ੍ਰਹਿ ਵਿਖੇ। ਸੋ ਪ੍ਰਭਾਤ ਫੇਰੀ ਸੰਗਤ ਦੇ ਲਈ ਬੂਟਾ ਖਾਂ ਸਪੁੱਤਰ ਕਾਕੂ ਖਾਂ ਸਮੂਹ ਪਰਿਵਾਰਕ ਮੈਂਬਰਾਂ ਵੱਲੋਂ ਬਿਸਕੁਟਾਂ ਦੀ ਸੇਵਾ ਕੀਤੀ ਗਈ ਹੈ। ਬਹੁਤ ਬਹੁਤ ਧੰਨਵਾਦ ਪਰਿਵਾਰਕ ਮੈਂਬਰਾਂ ਦਾ। ਬੂਟਾ ਖਾਂ ਸਪੁੱਤਰ ਕਾਕੂ ਖਾਂ, ਸਾਰੇ ਹੀ ਪਰਿਵਾਰਕ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਪ੍ਰਭਾਤ ਫੇਰੀ ਸੰਗਤ ਲਈ, ਬੱਚਿਆਂ ਲਈ, ਸਾਰੀਆਂ ਸੰਗਤਾਂ ਦੇ ਲਈ ਬਿਸਕੁਟਾਂ ਦੀ ਸੇਵਾ ਕੀਤੀ ਗਈ ਹੈ। ਬਹੁਤ ਵੱਡੀ ਸੇਵਾ ਕੀਤੀ ਹੈ। ਬਹੁਤ ਬਹੁਤ ਧੰਨਵਾਦ। ਪਰਮਾਤਮਾ ਵਾਹਿਗੁਰੂ ਮਿਹਰਾਂ ਭਰਿਆ ਹੱਥ ਰੱਖਣ ਜੀ ਸਾਰੇ ਪਰਿਵਾਰਕ ਮੈਂਬਰਾਂ ਤੇ। ਗੁਰੂ ਨਾਨਕ ਦੇਵ ਜੀ ਮਿਹਰਾਂ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਇਹਨਾਂ
ਸੇਵਕਾਂ ਦੀ ਸੇਵਾ। ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਇਹਨੂੰ ਕਿ ਬਾਅਦ ਚ ਚਲਾ ਲਿਓ ਪਟਾਕੇ, ਹੁਣ ਚਾਹ ਪੀ ਲੋਗੇ।
ਵਾਹਿਗੁਰੂ ਜੀ। ਹਾਂਜੀ, ਉੱਠ ਖੜੇ ਤੁਸੀਂ? ਹੈਂ, ਨਾਲ ਜਾਣਾ ਤੂੰ? ਮੈਂ ਤਾਂ ਦੀਵੇ ਤੇ ਹੱਥ ਧਰ ਲਿਆ ਸੀ, ਮੈਨੂੰ ਪਤਾ ਹੀ ਲੱਗਾ ਦੀਵਾ। ਹਾਂ, ਇਹ ਗੱਲ ਕੀਤੀ ਹੈ ਨਾ, ਵਧੀਆ।
ਜੇਬ 'ਚ ਪਾਉਣੇ ਆ।
ਕੋਈ ਗੱਲ ਨਹੀਂ, ਪਾਓ, ਪਾਓ, ਜੇਬ 'ਚ ਪਾਉਣੇ, ਜੇਬ 'ਚ ਪਾਓ, ਕੋਈ ਚੱਕਰ ਹੀ ਨਹੀਂ। ਬਸ ਜਵਾਬ ਨਾ ਦਿਆ ਕਰੋ। ਓ ਵੀਰੇ ਕਾਲੂ, ਹੁਣ ਬਾਹਰ ਹੀ ਰਹਿਣ ਦੇ, ਕੋਈ ਨਾ, ਬਾਹਰ ਹੀ ਫੜਾ ਦੀਂ ਚਾਹ। ਕੋਈ ਨਾ। ਬਸ ਇੱਕ ਮਿੰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭਾਤ ਫੇਰੀ ਸੰਗਤ ਪਹੁੰਚੀ ਹੈ ਜੀ ਸਤਪਾਲ ਸਿੰਘ ਬਾਠ ਅਤੇ ਨੱਥਾ ਸਿੰਘ ਬਾਠ ਉਹਨਾਂ ਦੇ ਗ੍ਰਹਿ ਵਿਖੇ। ਸੋ ਪ੍ਰਭਾਤ ਫੇਰੀ ਸੰਗਤ ਦੇ ਲਈ ਸਮੂਹ ਪਰਿਵਾਰਕ ਮੈਂਬਰਾਂ ਵੱਲੋਂ ਚਾਹ ਅਤੇ ਬਿਸਕੁਟਾਂ ਦੀ ਸੇਵਾ ਕੀਤੀ ਗਈ ਹੈ। ਪ੍ਰਮਾਤਮਾ ਵਾਹਿਗੁਰੂ ਗੁਰੂ ਨਾਨਕ ਦੇਵ ਜੀ ਮਿਹਰਾਂ ਭਰਿਆ ਹੱਥ ਰੱਖਣ ਜੀ, ਤੰਦਰੁਸਤੀਆਂ ਬਖਸ਼ਣ। ਇਸੇ ਤਰ੍ਹਾਂ ਪਰਿਵਾਰ ਨੂੰ ਅੱਗੇ ਤੋਂ ਵੀ ਸੇਵਾ ਕਰਨ ਦਾ ਬਲ ਬਖਸ਼ਣ ਜੀ। ਨੱਥਾ ਸਿੰਘ ਬਾਠ ਅਤੇ ਸਤਪਾਲ ਸਿੰਘ ਬਾਠ ਸਮੂਹ ਪਰਿਵਾਰਕ ਮੈਂਬਰਾਂ ਵੱਲੋਂ, ਸੁਪੁੱਤਰ ਲਛਮਣ ਸਿੰਘ ਬਾਠ, ਇਹਨਾਂ ਵੱਲੋਂ ਚਾਹ ਅਤੇ ਬਿਸਕੁਟਾਂ ਦੀ ਸੇਵਾ ਕੀਤੀ ਗਈ ਹੈ। ਬਹੁਤ ਬਹੁਤ ਧੰਨਵਾਦ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ। ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ। ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ। ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ। ਆਖਦਾ।
ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ। ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ।
ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ, ਕੋਈ ਅੱਲਾ ਅੱਲਾ ਕਹਿ ਕੇ ਆਵਾਜ਼ਾਂ ਮਾਰਦਾ, ਕੋਈ ਨਾ ਰਿਹਾ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਸਤਿ ਸ੍ਰੀ ਅਕਾਲ।
ਚਲੋ, ਤੁਹਾਡੇ ਨਾਲ ਹੀ ਆ।
ਚਲੋ, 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 ਚਲੋ। ਇਹ ਸਾਡੇ ਸਤਿਕਾਰਯੋਗ ਸੇਵਾਦਾਰ ਫੋਨਾਂ ਤੇ ਲੱਗੇ ਰਹਿੰਦੇ ਨੇ ਸਾਰੀ ਦਿਹਾੜੀ।
ਉਧਰ ਦੇਖ, ਕੈਮਰੇ ਮੇਂ ਦੇਖ ਕੇ ਸਮਾਈਲ ਜਾ।
ਸਹੀ ਗੱਲ ਹੈ, ਸਹੀ ਗੱਲ ਹੈ। ਇਹ ਪੜਾਅ ਅੱਠਵਾਂ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਭਾਤ ਫੇਰੀ ਸੰਗਤ ਪਹੁੰਚੀ ਹੈ ਜੀ ਗੁਰਪ੍ਰੀਤ ਸਿੰਘ ਸੰਧੂ ਉਹਨਾਂ ਦੇ ਗ੍ਰਹਿ ਵਿਖੇ। ਪ੍ਰਭਾਤ ਫੇਰੀ ਦੀ ਸੰਗਤ ਦੇ ਲਈ ਅਨੰਤ ਜੋਤ ਸਿੰਘ ਸੰਧੂ ਸੁਪੁੱਤਰ ਗੁਰਪ੍ਰੀਤ ਸਿੰਘ ਸੰਧੂ ਸਮੂਹ ਪਰਿਵਾਰਕ ਮੈਂਬਰਾਂ ਵੱਲੋਂ ਚਾਹ, ਬਦਾਣਾ ਅਤੇ ਮੱਠੀਆਂ ਦੀ ਸੇਵਾ ਕੀਤੀ ਗਈ ਹੈ। ਸੋ ਪਰਿਵਾਰਕ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਵਾਹਿਗੁਰੂ ਗੁਰੂ ਨਾਨਕ ਦੇਵ ਜੀ ਮਿਹਰਾਂ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ ਜੀ। ਅਨੰਤ ਜੋਤ ਸਿੰਘ ਸੰਧੂ ਸੁਪੁੱਤਰ ਗੁਰਪ੍ਰੀਤ ਸਿੰਘ ਸੰਧੂ ਸਮੂਹ ਪਰਿਵਾਰਕ ਮੈਂਬਰਾਂ ਵੱਲੋਂ ਪ੍ਰਭਾਤ ਫੇਰੀ ਸੰਗਤ ਦੇ ਲਈ ਚਾਹ, ਬਦਾਣਾ ਤੇ ਮੱਠੀਆਂ ਦੀ ਸੇਵਾ ਕੀਤੀ ਗਈ ਹੈ। ਬਹੁਤ ਬਹੁਤ ਧੰਨਵਾਦ ਜੀ ਪਰਿਵਾਰ ਦਾ। ਬੋਲੇ ਸੋ ਨਿਹਾਲ।
ਸੇਵਾ ਪਿਆਰੇ ਕਰਿਓ ਮਨਜ਼ੂਰ ਦਾਤਾਰ, ਸੇਵਕਾਂ ਦੀ ਸੇਵਾ ਪਿਆਰੇ।
ਆ ਫਿਰਦੀ ਹੈ ਪੂਰੀ ਗੈਂਗ।
ਕਰਿਓ ਮਨਜ਼ੂਰ ਦਾਤਾਰ, ਸੇਵਕਾਂ ਦੀ ਸੇਵਾ ਪਿਆਰੀ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ। ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ।
ਕਰਦੇ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ। ਰਹਿਣ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ।
ਮੋੜ ਦੇ, ਮੋੜ ਦੇ, ਮੋੜ ਦੇ। ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭਾਤ ਫੇਰੀ ਸੰਗਤ ਪਹੁੰਚੀ ਹੈ ਜੀ ਗਿਆਨੀ ਅਜੀਤ ਸਿੰਘ ਜੀ ਮਾਸਟਰ ਉਹਨਾਂ ਦੇ ਗ੍ਰਹਿ ਵਿਖੇ। ਸੋ ਪ੍ਰਭਾਤ ਫੇਰੀ ਸੰਗਤ ਦੇ ਲਈ ਚਾਹ, ਬਦਾਣਾ ਤੇ ਮੱਠੀਆਂ ਦੀ ਸੇਵਾ ਕੀਤੀ ਗਈ ਹੈ ਪਰਿਵਾਰ ਵੱਲੋਂ। ਇਸ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਪ੍ਰਮਾਤਮਾ ਵਾਹਿਗੁਰੂ ਮਿਹਰਾਂ ਭਰਿਆ ਹੱਥ ਰੱਖਣ ਜੀ, ਗੁਰੂ ਨਾਨਕ ਦੇਵ ਜੀ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ ਜੀ। ਗਿਆਨੀ ਅਜੀਤ ਸਿੰਘ ਜੀ ਮਾਸਟਰ, ਬਹੁਤ ਬਹੁਤ ਧੰਨਵਾਦ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।